ਸੋਨੂ ਜੀ, ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਜਿਹਦੇ ਖਿਲਾਫ ਦੋ ਅ, ਤਿੰਨ ਮੁਕੱਦਮੇ ਨੇ। ਦੋ ਜਿਹੜੇ ਆ ਉਹ ਹੈਗੇ ਆ ਦੂਸਰੇ ਥਾਣੇ 'ਚ, ਇੱਕ ਕੈਂਟ ਦੇ ਵਿੱਚ ਤੇ ਇੱਕ ਸਿਵਲ ਲਾਈਨ ਦੇ ਵਿੱਚ ਆ। ਇਹ ਜਿਹੜਾ ਮੁਕੱਦਮਾ ਸੀ, ਇਹ ਹੈਗਾ ਆਪਣਾ ਅ, ਥਾਣੇ ਸਦਰ ਅੰਮ੍ਰਿਤਸਰ ਦਾ ਜੀ। ਇਹ ਜੀ ਜਿਹੜਾ ਸਾਡੇ ਪੀਓ ਫੜਿਆ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ I P S, Commissioner of Police Amritsar City, uh Sardar RPS Sidhu P P S D C P Investigation Amritsar City ਤੇ ਸਰਦਾਰ ਜੇਐਸ ਸਿੱਧੂ ਇਹ ਪੀਪੀਐਸ ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਇਹ ਜਿਹੜਾ ਪੀਓ ਅਰੈਸਟ ਕੀਤਾ, ਇਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ। ਇਹਦਾ ਨਾਮ ਹੈਗਾ ਜੀ ਸੰਦੀਪ ਸਿੰਘ ਏਲੀਅਸ ਫੌਜੀ, ਸਨ ਆਫ ਹੈਗਾ ਜੀ ਹਰਪਾਲ ਸਿੰਘ, ਆਰਓ ਗੋਲਡਨ ਸਿਟੀ, ਮੀਰਾਕੋਟ ਚੌਂਕ, ਅੰਮ੍ਰਿਤਸਰ ਦਾ ਇਹ ਰਹਿਣ ਵਾਲਾ ਜੀ। ਇਹ ਬਾਅਦ ਅਦਾਲਤ ਅਹ ਬਾਅਦ ਅਦਾਲਤ ਸ਼੍ਰੀ ਪ੍ਰਿਯੰਕਾ ਸ਼ਰਮਾ ਮੈਡਮ ਨੇ, ਜੇਐਮਆਈਸੀ ਅੰਮ੍ਰਿਤਸਰ, ਉਹਨਾਂ ਦੀ ਕੋਰਟ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਸਤਾਸੀ ਤੇ ਡੇਟਡ ਛੱਬੀ ਨੌਂ ਦੋ ਹਜ਼ਾਰ ਅਠਾਰਾਂ, ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈਪੀਸੀ, ਥਾਣਾ ਸਦਰ ਅੰਮ੍ਰਿਤਸਰ ਦਾ ਮੁਕੱਦਮਾ ਇਹਦੇ ਖਿਲਾਫ ਦਰਜ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਚਾਰ ਗਿਆਰਾਂ ਦੋ ਹਜ਼ਾਰ ਚੌਵੀ। ਔਰ ਇਹਨੂੰ ਅਹ, ਅੱਜ ਸਵੇਰੇ ਮਾਰਨਿੰਗ ਜਾ ਕੇ ਰੇਡ ਕਰਕੇ ਲੈ ਕੇ ਆਏ ਆ ਔਰ ਜਿਹਦੀ ਪੁੱਛਗਿੱਛ ਕੀਤੀ, ਜਿਹਨੇ ਦੱਸਿਆ ਕਿ ਮੇਰੇ ਖਿਲਾਫ ਦੋ ਪਰਚੇ ਹੋਰ ਦਰਜ ਨੇ। ਉਹ ਜਿਹੜੇ ਆ ਉਹ ਅਹ, ਇੱਕ ਹੈਗਾ ਜੀ ਥਾਣੇ ਆਪਣਾ ਸਿਵਲ ਲਾਈਨ ਦਾ, ਜਿਹੜਾ ਮੁਕੱਦਮਾ ਨੰਬਰ ਤਿੰਨ ਸੌ ਅਠਾਹਠ ਡੇਟਡ ਛੱਬੀ ਬਾਰਾਂ ਦੋ ਹਜ਼ਾਰ ਵੀਹ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਇਹ ਵੀ ਚੋਰੀ ਦਾ ਮੁਕੱਦਮਾ ਹੀ ਥਾਣੇ ਸਿਵਲ ਲਾਈਨ ਦਾ। ਇੱਕ ਮੁਕੱਦਮਾ ਇਹਦੇ ਖਿਲਾਫ ਕੈਂਟ ਦੇ ਵਿੱਚ ਦਰਜ ਹੈ, ਉਹ ਮੁਕੱਦਮਾ ਹੈਗਾ ਦੋ ਮੁਕੱਦਮਾ ਨੰਬਰ ਦੋ ਸੌ ਅਠਾਈ ਡੇਟਡ ਦਸ ਅੱਠ ਦੋ ਹਜ਼ਾਰ ਬਾਈ, ਅੰਡਰ ਸੈਕਸ਼ਨ ਹੈ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ ਆਈਪੀਸੀ, ਪੀਐਸ ਕੈਂਟ। ਇਹ ਤਿੰਨ ਮੁਕੱਦਮੇ ਇਹਦੇ ਖਿਲਾਫ ਦਰਜ ਹੈ ਜੀ, ਜਿਨ੍ਹਾਂ ਵਿੱਚੋਂ ਇੱਕ ਦੇ ਵਿੱਚ ਪੀਓ ਸੀ, ਦੋ ਦੇ ਵਿੱਚ ਅੰਡਰ ਆਪਣਾ ਅਹ, ਜਾ ਰਿਹਾ ਜੀ ਆਪਣੇ ਤਰੀਕਾਂ ਤੇ ਤੇ ਇਹਨੂੰ ਅੱਜ ਅਰੈਸਟ ਕਰਕੇ ਥਾਣੇ ਸਦਰ ਉਹਨਾਂ ਦੇ ਹੈਂਡਓਵਰ ਕੀਤਾ। ਅੱਗੇ ਉਹ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕਰਨਗੇ।
ਸਰ, ਇਹ ਫੌਜੀ ਹੈ ਤੇ ਫੌਜੀ ਸਿਰਫ ਨਾਲ ਲਗਾਇਆ?
ਨਹੀਂ ਨਹੀਂ, ਉਸ ਤਰ੍ਹਾਂ ਇਹਦਾ ਨਾਮ ਫੌਜੀ ਫੌਜੀ ਹੈ, ਫੌਜੀ ਨਹੀਂ ਹੈਗਾ ਬੇਸਿਕਲੀ। ਉਸ ਤਰ੍ਹਾਂ ਫੌਜੀ ਫੌਜੀ ਜਿਸ ਤਰ੍ਹਾਂ ਅਹ, ਨਾਂ ਪਾ ਲੈਂਦੇ ਆ ਬੰਦੇ ਦਾ, ਉਸ ਤਰ੍ਹਾਂ ਹੀ ਹੈ। ਬਾਕੀ ਫੌਜੀ।